ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਸਜੀਤ ਨਿਰਵਾਣ। ਦੇਸਾਂ ਵਿਦੇਸਾਂ 'ਚ ਵਸਦੇ ਭੈਣ ਭਰਾਵਾਂ ਨੂੰ ਲੋਹੜੀ ਦੀਆਂ ਮੁਬਾਰਕਾਂ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀਅ ਲਾਉਂਦੀ ਏ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀਅ ਲਾਉਂਦੀ ਏ ਲੋਹੜੀ, ਬੜਾ ਜੀਅ ਲਾਉਂਦੀ ਏ ਲੋਹੜੀ। ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਨੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀਅ ਲਾਉਂਦੀ ਏ ਲੋਹੜੀ। ਈਸ਼ਰ ਆਏ ਦਰਿੱਦਰ ਜਾਏ, ਦਰਿੱਦਰ ਦੀ ਅੱਗ ਚੁੱਲ੍ਹੇ 'ਚ ਪਾਏ। ਇੱਕ ਕਵਿਤਾ ਲਿਖੀ ਹੈ ਜੋ ਆਪ ਜੀ ਦੇ ਰੂਬਰੂ ਕਰਦੀ ਹਾਂ। ਮੂੰਗਫਲੀ ਦੀ ਸੁਗੰਧੀ ਤੇ ਗੱਚਕ ਦਾ ਸਵਾਦ, ਮੇਰਾ ਪੰਜਾਬ ਸਦਾ ਰਹੇ ਆਬਾਦ। ਮੂੰਗਫਲੀ ਦੀ ਸੁਗੰਧੀ ਤੇ ਗੱਚਕ ਦਾ ਸਵਾਦ, ਮੇਰਾ ਪੰਜਾਬ ਸਦਾ ਰਹੇ ਆਬਾਦ। ਰੋਹ ਦੀ ਖੀਰ ਤੇ ਮੱਕੀ ਦੇ ਦਾਣੇ, ਪਤੰਗਾਂ ਉਡਾਉਂਦੇ ਨੇ ਨਿੱਕੇ ਨਿਆਣੇ। ਰੋਹ ਦੀ ਖੀਰ ਤੇ ਮੱਕੀ ਦੇ ਦਾਣੇ, ਪਤੰਗਾਂ ਉਡਾਉਂਦੇ ਨੇ ਨਿੱਕੇ ਨਿਆਣੇ। ਮਾਹਾਂ ਦੀ ਖਿਚੜੀ 'ਚ ਹੈ ਮਾਂ ਦੀ ਅਸੀਸ, ਮਾਹਾਂ ਦੀ ਖਿਚੜੀ 'ਚ ਹੈ ਮਾਂ ਦੀ ਅਸੀਸ, ਧੀਆਂ ਪੁੱਤਾਂ ਨਾਲ ਦੀ ਨਹੀਂ ਕੋਈ ਰੀਸ, ਧੀਆਂ ਪੁੱਤਾਂ ਨਾਲ ਦੀ ਨਹੀਂ ਕੋਈ ਰੀਸ। ਜਸਜੀਤ ਦੀ ਖੁਸ਼ੀ ਹੈ ਆਪਣਿਆਂ ਦਾ ਪਿਆਰ, ਮੁਬਾਰਕ ਹੋਏ ਸਭ ਨੂੰ ਲੋਹੜੀ ਦਾ ਤਿਉਹਾਰ। ਜਸਜੀਤ ਦੀ ਖੁਸ਼ੀ ਹੈ ਆਪਣਿਆਂ ਦਾ ਪਿਆਰ, ਮੁਬਾਰਕ ਹੋਏ ਸਭ ਨੂੰ ਲੋਹੜੀ ਦਾ ਤਿਉਹਾਰ। ਸੋ ਸਭ ਨੂੰ ਲੋਹੜੀ ਦਾ ਤਿਉਹਾਰ ਮੁਬਾਰਕ ਹੋਏ, ਸਭ ਖੁਸ਼ ਰਹਿਣ, ਚੜ੍ਹਦੀ ਕਲਾ 'ਚ ਰਹਿਣ। ਜੇ ਤੁਹਾਨੂੰ ਇਹ ਕਵਿਤਾ ਚੰਗੀ ਲੱਗੀ ਤੇ ਇਹਨੂੰ ਅੱਗੇ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ ਤੇ ਸਭ ਨੂੰ ਲੋਹੜੀ ਦੀਆਂ ਮੁਬਾਰਕਾਂ ਦਿਓ। ਫਿਰ ਮਿਲਾਂਗੇ ਕਿਸੇ ਨਵੇਂ ਟੌਪਿਕ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।